ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਆਪਾਂ ਪੰਜਾਬ ਦੇ ਨਾਲ ਲੱਗਦੀ ਇੱਕ ਐਸੀ ਜਗ੍ਹਾ ਤੇ ਲੈ ਕੇ ਚੱਲੇ ਹਾਂ ਜਿੱਥੇ ਮੈਨੂੰ ਉਮੀਦ ਹੈ ਵੀ 80% ਲੋਕ ਜਿਹੜੇ ਇਹਨਾਂ ਨੇ ਨਹੀਂ ਦੇਖੀ ਹੋਣੀ, ਜਿੱਥੇ ਕੁਦਰਤ ਦਾ ਨਜ਼ਾਰਾ, ਤੁਹਾਨੂੰ ਪਹਾੜ, ਜੰਗਲ ਤੇ ਤੁਹਾਨੂੰ ਨਦੀ ਨਾਲੇ ਸਭ ਕੁਝ ਮਿਲੂਗਾ। ਮਤਲਬ ਐਡੀ ਸੋਹਣੀ ਜਗ੍ਹਾ, ਤੁਸੀਂ ਪਿਕਨਿਕ ਵਾਸਤੇ ਇੱਕ ਦਿਨ ਜਾਂ 2 ਦਿਨ ਦਾ ਜੇ ਤੁਸੀਂ ਪਲਾਨ ਬਣਾਉਣਾ, ਕੈਂਪਿੰਗ ਕਰਨੀ ਆ ਜਾਂ ਵੈਸੇ ਤੁਸੀਂ ਵੀ ਸ਼ਾਮ ਨੂੰ ਘਰ ਮੁੜਨਾ, ਤਾਂ ਤੁਸੀਂ ਇਹ ਜਗ੍ਹਾ ਨੂੰ ਸਿਲੈਕਟ ਕਰ ਸਕਦੇ ਹੋ। ਅੱਜ ਤੁਹਾਨੂੰ ਪੂਰੇ ਬਲੌਗ ਦੇ ਵਿੱਚ ਦਿਖਾਉਣੇ ਆ ਵੀ ਸਾਡਾ ਇਹ ਇੱਕ ਦਿਨ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੇ ਤੁਸੀਂ ਇਹ ਜਗ੍ਹਾ ਦੇਖ ਕੇ ਤੁਹਾਡਾ ਮਨ ਵਾਕਈ ਖੁਸ਼ ਹੋ ਜਾਣਾ, ਐਡੀ ਸੋਹਣੀ ਜਗ੍ਹਾ। ਤੇ ਆਓ ਅੱਜ ਆਪਾਂ ਚੱਲਦੇ ਹਾਂ ਉਸ ਜਗ੍ਹਾ ਤੇ, ਤੁਹਾਨੂੰ ਕਰਾਉਣੇ ਆ ਸੈਰ। ਤੇ ਇੱਕ ਦਿਨ ਦੀ ਮਤਲਬ ਸਾਡਾ ਟੂਰ ਸੀਗਾ ਤੇ ਆਓ ਵੇਖਦੇ ਹਾਂ ਕਿੱਦਾਂ ਦਾ ਲੱਗਾ ਤੁਹਾਨੂੰ ਮਾਹੌਲ। ਹਾਂਜੀ ਦੋਸਤੋ, ਆਪਾਂ ਇਹ ਸਫ਼ਰ ਜਿਹੜਾ ਬੰਗੇ ਤੋਂ ਸ਼ੁਰੂ ਕੀਤਾ ਸੀ, ਬੰਗੇ ਤੋਂ ਬਾਇਆ ਗੜ੍ਹਸ਼ੰਕਰ ਹੁੰਦੇ ਹੋਏ। ਵੇਖੋ ਤੁਸੀਂ ਕਿੱਡਾ ਸੋਹਣਾ ਮਾਹੌਲ ਆ ਇਹ ਸਾਹਮਣੇ ਜਿਹੜਾ ਸਾਰਾ ਰੂਪਨਗਰ ਤੇ ਰੋਪੜ ਏਰੀਆ ਜਿਹੜਾ ਦਿਖਦਾ। ਬੰਗੇ ਤੋਂ ਤਕਰੀਬਨ ਇਹ ਆਪਾਂ ਨੂੰ 54 ਕਿਲੋਮੀਟਰ ਪੈਂਦਾ ਤੇ ਜਲੰਧਰ ਤੋਂ 100, ਲੁਧਿਆਣੇ ਤੋਂ 100 ਤੇ ਮੋਗੇ ਤੋਂ ਹੋਏ 163। ਸਤਲੁਜ ਦਰਿਆ ਦੇ ਉੱਤੋਂ ਦੀ ਆਪਾਂ ਲੰਘ ਰਹੇ ਹਾਂ। ਸਤਲੁਜ ਦਰਿਆ ਤੇ ਇੱਥੇ ਜਿਹੜਾ ਭਾਖੜਾ ਡੈਮ ਦਾ ਬੰਨ੍ਹ ਮਾਰਿਆ ਹੋਇਆ। ਭਾਖੜਾ ਡੈਮ ਤੋਂ ਇਹ ਤਕਰੀਬਨ 4-5 ਕਿਲੋਮੀਟਰ ਦਾ ਏਰੀਆ ਜਿੱਥੇ ਆਪਾਂ ਅੱਜ ਜਾਣਾ, ਜਿਹਨੂੰ Raipur maidan ਕਰਕੇ ਜਗ੍ਹਾ ਜਿਹੜੀ ਹੈਗੀ ਆ। ਤੇ ਭਾਖੜਾ ਡੈਮ ਦੀ ਜੇ ਗੱਲ ਕਰੀਏ ਤਾਂ ਏਸ਼ੀਆ ਦੇ ਸਭ ਤੋਂ ਵੱਡੇ ਡੈਮਾਂ ਦੇ ਵਿੱਚੋਂ ਇੱਕ ਹੈ। ਇੱਥੇ ਤੁਹਾਨੂੰ ਦੋ ਚੈੱਕ ਪੋਸਟਾਂ ਮਿਲਣਗੀਆਂ, ਇੱਕ ਪੰਜਾਬ ਦੀ, ਇੱਕ ਹਿਮਾਚਲ ਦੀ। ਇੱਥੋਂ ਤੁਸੀਂ ਆਪਦਾ ਆਧਾਰ ਕਾਰਡ ਤੇ ਆਪਣਾ ਗੱਡੀ ਵਗੈਰਾ ਦਾ ਸਾਰੀ ਡਿਟੇਲ ਦੇ ਕੇ ਤੁਹਾਨੂੰ ਇੱਥੋਂ ਪਰਚੀ ਲੈ ਕੇ ਅੱਗੇ ਜਾਣਾ ਪਊ। ਇਹ ਜਿਹੜੀ ਭਾਖੜਾ ਨਹਿਰ ਆ, ਇਹ ਭਾਖੜਾ ਡੈਮ ਚੋਂ ਨਿਕਲਣ ਵਾਲੀ ਜਿਹੜੀ ਸਭ ਤੋਂ ਪ੍ਰਮੁੱਖ ਨਹਿਰ ਆ। ਭਾਖੜਾ ਨਹਿਰ ਦੀ ਜੇ ਗੱਲ ਕਰੀਏ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਹੁੰਦੇ ਹੋਏ ਇਹ ਜਿਹੜੇ ਸਾਰਿਆਂ ਨੂੰ, ਇਹਨਾਂ ਸਟੇਟਾਂ ਨੂੰ ਜਿਹੜੀ ਸਿੰਚਾਈ ਕਰਦੀ ਹੈ। ਇਹਦੀ ਲੰਬਾਈ ਨਹਿਰ ਦੀ ਜਿਹੜੀ 500 ਤੋਂ 600 ਕਿਲੋਮੀਟਰ ਆ ਤੇ 20 ਤੋਂ 30 ਫੁੱਟ ਜਿਹੜੀ ਇਹ ਡੂੰਘੀ ਆ। ਬਹੁਤ ਵਧੀਆ ਭਾਜੀ, ਬਹੁਤ ਨਜ਼ਾਰਾ ਕਰਦੇ ਇੰਜੋਏ। ਲੈ ਮੈਂ ਵੀ ਤੁਹਾਡੇ ਵਾਂਗੂ ਆਹਮਣੋ ਸਾਹਮਣੇ। ਸਾਹਮਣੇ ਦੋਸਤੋ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਗੋਬਿੰਦ ਸਾਗਰ ਝੀਲ ਆ। ਗੋਬਿੰਦ ਸਾਗਰ ਝੀਲ ਜਿਹੜੀ ਦੁਨੀਆ ਦੀਆਂ ਸਭ ਤੋਂ ਡੂੰਘੀਆਂ ਝੀਲਾਂ ਦੇ ਵਿੱਚੋਂ ਇੱਕ ਆ। ਇਹਦੀ ਜਿਹੜੀ ਡੂੰਘਾਈ ਆ 163 ਮੀਟਰ ਜਾਂ 535 ਫੁੱਟ ਦੇ ਕਰੀਬ ਜਿਹੜੀ ਇਹ ਡੂੰਘੀ ਆ। ਐਨ ਫੁੱਲ ਸਾਰੀਆਂ ਚੀਜ਼ਾਂ ਕੋਈ।
ਪੰਜਾਬ ਦਾ ਤੇ ਇੱਥੇ ਹਿਮਾਚਲ ਦੀ ਜਿਹੜੀ ਹੱਦ ਆ, ਪੰਜਾਬ ਦਾ ਜਿਹੜਾ ਲਾਸਟ ਪਿੰਡ ਇੱਥੇ nangal ਪੈਂਦਾ ਤੇ ਇੱਧਰਲੇ ਜਿੱਥੇ ਭਾਖੜਾ ਡੈਮ ਆ, ਇੱਧਰਲੇ ਪਾਸੇ ਪਿੰਡ ਪੈਂਦਾ ਭਾਖੜਾ। ਤੇ ਇਹ ਜਿਹੜਾ ਬਿਲਾਸਪੁਰ ਜ਼ਿਲ੍ਹਾ ਤੇ ਹਿਮਾਚਲ ਇਹਨੂੰ ਜਿਹੜੀ ਸਟੇਟ ਪੈਂਦੀ ਆ। ਤੇ ਜਿਹੜਾ nangal ਪਿੰਡ ਆ ਪੰਜਾਬ ਦਾ, ਇਹਦੀ ਜਿਹੜੀ 1070 ਫੁੱਟ ਜਿਹੜੀ ਤਕਰੀਬਨ ਉਚਾਈ ਪੈ ਜਾਂਦੀ ਆ। ਤੇ ਨਾਲ ਜੇ ਇੱਥੇ ਭਾਖੜਾ ਡੈਮ ਦੀ ਗੱਲ ਕਰੀਏ, ਇਹ ਏਸ਼ੀਆ ਦੇ ਵੱਡੇ ਡੈਮਾਂ ਦੇ ਵਿੱਚੋਂ ਇੱਕ ਆ, ਜਿਹਦਾ ਕੰਮ 1948 ਦੇ ਵਿੱਚ ਸ਼ੁਰੂ ਹੋਇਆ ਸੀ, 63 ਦੇ ਵਿੱਚ ਜਿਹੜਾ ਇਹ 1963 ਦੇ ਵਿੱਚ ਕੰਪਲੀਟ ਹੋਇਆ ਸੀ। 245 ਕਰੋੜ ਰੁਪਈਏ ਦਾ ਜਿਹੜਾ ਇਹਦੇ 'ਤੇ ਖਰਚਾ ਆਇਆ ਸੀ 1963 ਉਸ ਟਾਈਮਾਂ ਦੇ ਵਿੱਚ। ਤੇ 741 ਫੁੱਟ ਜਿਹੜਾ ਇਹ ਡੈਮ ਉੱਚਾ ਵਾ ਤੇ 1700 ਫੁੱਟ ਜਿਹੜੀ ਇਹਦੀ ਲੰਬਾਈ ਆ। ਤੇ ਜੇ ਡੂੰਘੇ ਦੀ ਗੱਲ ਕਰੀਏ ਤੇ 1680 ਫੁੱਟ ਜਿਹੜਾ ਇਹ ਡੈਮ ਥੱਲੇ ਨੂੰ ਇਹਦੀ ਡੂੰਘਾਈ ਆ। ਟੋਟਲ ਕਪੈਸਿਟੀ ਦੀ ਗੱਲ ਕਰੀ ਤਾਂ ਟੋਟਲ ਪਾਣੀ ਇਹ ਜਿਹੜਾ 7.551 ਮਿਲੀਅਨ ਮੈਗਾ ਜਿਹੜਾ ਲੀਟਰ ਦਾ ਜਿਹੜਾ ਇਹ ਪਾਣੀ ਇਹਦੇ ਵਿੱਚ ਜਿਹੜਾ ਸਟੋਰ ਹੋ ਸਕਦਾ, ਇੰਨੀ ਇਹਦੀ ਕਪੈਸਿਟੀ ਆ। ਰਸਤੇ ਤੁਸੀਂ ਵੇਖੋ ਵੀ ਕਿੱਦਾਂ ਸਾਈਡਾਂ 'ਤੇ ਸੰਘਣਾ ਜੰਗਲ ਆ, ਜਿਹੜਾ ਬਹੁਤ ਸੋਹਣਾ ਰੋਡ ਆ। ਬਾਰਿਸ਼ ਪੈਣ ਕਰਕੇ ਜਿਹੜੇ ਸਾਰੇ ਦਰਖਤ ਹਰੇ ਭਰੇ ਹੋਏ ਨੇ। ਤੇ ਇੱਥੇ ਜਿਹੜੀ ਰੋਡ ਦੀ ਫੀਲਿੰਗ ਜਿੱਦਾਂ ਨਾਰਥ ਈਸਟ ਦੇ ਵਿੱਚ ਹੁੰਦੇ ਆ, ਇੱਦਾਂ ਜਿਹੜਾ ਮਹਿਸੂਸ ਹੋ ਰਿਹਾ। ਨਾਰਥ ਈਸਟ ਦੇ ਵਿੱਚ ਜਾਂ ਮੇਘਾਲਿਆ, ਅਸਾਮ ਦੇ ਵਿੱਚ ਜਿਹੜੇ ਸੰਘਣੇ ਜੰਗਲ ਆ, ਉੱਦਾਂ ਦੀ ਤਰ੍ਹਾਂ ਜਿਹੜਾ ਇੱਥੇ ਮਹਿਸੂਸ ਹੁੰਦਾ ਸੀ। ਤੇ ਮੌਸਮ ਜਿਹੜਾ ਵੈਦਰ ਆ, ਤਕਰੀਬਨ 20 ਤੋਂ ਇੱਥੇ 28 27 ਇੰਨਾ ਕੁ ਜਿਹੜਾ ਟੈਂਪਰੇਚਰ ਰਹਿੰਦਾ, ਗਰਮੀ ਨਹੀਂ ਹੁੰਦੀ, ਕਿਉਂਕਿ ਇੱਕ ਤਾਂ ਦਰਖਤ ਸੰਘਣੇ ਆ ਤੇ ਦੂਸਰੀ ਗੱਲ ਝੀਲਾਂ ਤੇ ਨਾਲ ਪਹਾੜ ਆ। ਕਿਆ ਬਾਤਾਂ ਮੌਸਮ ਸੀਗਾ। ਆਓ ਆਪਾਂ ਅੱਗੇ ਜਾ ਕੇ ਵੇਖਦੇ ਹਾਂ ਸਾਰਾ ਜਿਹੜੀ ਗੋਬਿੰਦ ਸਾਗਰ ਝੀਲ ਤੇ ਜਿਹੜਾ Raipur maidan ਦਾ ਏਰੀਆ
ਵਾਲੇ ਆ, ਉਹਦਾ ਕੋਈ ਬੜੇ ਨਹੀਂ ਹੈਗੇ। ਇੱਕ ਤਾਂ ਪਿਲਰ
500 ਕਿੱਲਾ ਦਾਨ ਕਰ
ਕਿੱਦਾਂ ਦਾ।
ਓਪਨ ਕਰਨਾ ਪੱਟੀ ਕਰਕੇ ਸਰ ਨੇ ਮੋਹਣਾ।
ਗਏ ਸੀਗੇ। ਅੱਛਾ ਜੀ। ਉੱਥੇ ਛੋਟਾ ਜਿਹਾ ਕਿਲਾ ਸੀ, ਉਹਨੂੰ ਜਗ੍ਹਾ ਨੂੰ ਉਹ ਬਾਬਾ ਗੁਲਾਬ ਦੇਈ ਦੀ ਜਗ੍ਹਾ ਆ।
ਹਾਂ ਹਾਂ, ਇਹਨੂੰ ਓਪਨ ਕਰਦੇ ਪਿਲਰ ਨੂੰ ਇੱਕ।
ਆ ਦੇਖਿਓ, ਆ ਜਾਣੀ ਕਿ ਆ ਪੌੜੀਆਂ ਤੱਕ ਆ ਸਾਰਾ ਹੋ ਜਾਂਦਾ।
Raipur ਪਿੰਡ ਲੰਘ ਕੇ ਆਏ ਆਪਾਂ, ਸਾਹਮਣੇ ਸ਼ਿਵਜੀ ਭਗਵਾਨ ਦੇ ਮੰਦਿਰ ਦੀਆਂ ਪੌੜੀਆਂ ਦੀਂਦੀਆਂ। ਇਹ ਮੰਦਿਰ ਦੀਆਂ ਪੌੜੀਆਂ ਤੱਕ ਜਿਹੜਾ ਇਹ ਝੀਲ ਦਾ ਪਾਣੀ ਆ ਜਾਂਦਾ ਜਦੋਂ ਇਹ ਫੁੱਲ ਭਰਦੀ ਆ। ਗੋਬਿੰਦ ਸਾਗਰ ਝੀਲ ਦਾ ਜੇ ਤੁਹਾਨੂੰ ਪੂਰਾ ਵਿਊ ਦਿਖਾਈਏ ਤਾਂ ਇੱਦਾਂ ਦਾ ਜਿਹੜਾ ਹਰਾ ਭਰਾ ਤੇ ਸੋਹਣਾ ਵਿਊ ਆ। ਗੋਬਿੰਦ ਸਾਗਰ ਝੀਲ ਤੇ ਇੱਕ ਰਣਜੀਤ ਸਾਗਰ ਝੀਲ, ਇਹ ਦੋ ਜਿਹੜੀਆਂ ਪੰਜਾਬ ਦੇ ਨਾਲ ਡੈਮਾਂ 'ਤੇ ਲੱਗਦੀਆਂ ਜਿਹੜੀਆਂ ਮੇਨ ਝੀਲਾਂ ਨੇ।
ਇੱਧਰ ਹਰੇ ਭਰੇ ਮੈਦਾਨ, ਹਰੇ ਭਰੇ ਮੈਦਾਨਾਂ ਦੇ ਉੱਪਰ ਖੜੀਆਂ ਲੋਕਾਂ ਦੀਆਂ ਗੱਡੀਆਂ ਤੇ ਚਰਦੇ ਵਿੱਚ ਪਸ਼ੂ ਤੇ ਟਰੈਕਿੰਗ ਕਰਦੇ ਲੋਕ ਤੇ ਸਾਹਮਣੇ ਸ਼ਿਵਜੀ ਭਗਵਾਨ ਦਾ ਮੰਦਿਰ। ਪੰਜਾਬ ਦੇ ਵਿੱਚ ਇਹੋ ਜਿਹੀਆਂ ਨਿਵੇਕਲੀਆਂ ਥਾਵਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਰਣਜੀਤ ਸਾਗਰ ਡੈਮ ਤੇ Nangal dam, ਜਿਹੜੀਆਂ ਬਹੁਤ ਸੋਹਣੀਆਂ ਥਾਵਾਂ ਨੇ। ਇੱਕ ਦੋ ਦਿਨ ਲਈ ਤੁਸੀਂ ਪਿਕਨਿਕ ਕਰਨਾ, ਮਾਹੌਲ, ਕੋਈ ਪਾਰਟੀ ਕਰਨੀ ਆ, ਉਹਦੇ ਲਈ ਜਿਹੜਾ ਇਹ ਬਹੁਤ ਸ਼ਾਨਦਾਰ ਜਗ੍ਹਾ ਹੈ। Nangal dam ਦੇ ਵਿੱਚ ਤੁਸੀਂ ਫੈਮਿਲੀ ਨਾਲ ਆਉਣੇ ਹੋ ਤਾਂ ਇੱਥੇ ਤੁਹਾਨੂੰ ਨਿੱਕੀਆਂ ਮੋਟੀਆਂ ਐਕਟੀਵਿਟੀਆਂ ਕਰਨ ਵਾਸਤੇ ਤੁਸੀਂ ਕਿਸ਼ਤੀ ਦੇ ਉੱਪਰ ਗੇੜਾ ਕੱਢਣਾ ਤੇ ਜਾਂ ਨਿੱਕੀਆਂ ਮੋਟੀਆਂ ਹੋਰ ਬੱਚਿਆਂ ਦੇ ਝੂਲੇ ਵਗੈਰਾ, ਤੁਸੀਂ ਇੱਥੇ ਬਹੁਤ ਵਧੀਆ ਜਿਹੜਾ ਆਪਦਾ ਇੰਜੋਏ ਕਰ ਸਕਦੇ ਹੋ। ਅਸੀਂ ਗੱਡੀ 'ਤੇ ਆਏ ਸੀ ਦੋ ਤੇ ਇੱਕ ਗੱਡੀ ਪਿੱਛੇ ਲਾ ਲਈ, ਫਾਰਚੂਨਰ ਲੈ ਕੇ ਆਏ ਹਾਂ, ਥਾਰ ਅਸੀਂ ਪਿੱਛੇ ਰੋਕਤੀ।
ਤੇ ਜਾਣੀ ਮੌਸਮ ਵੀ ਬੜਾ ਵਧੀਆ। ਗਰਮੀ ਪੰਜਾਬ ਦੇ ਵਿੱਚ ਜਿੱਦਾਂ ਆ ਜੂਨ ਜੁਲਾਈ ਦੇ ਵਿੱਚ ਖੁਸ਼ਕ, ਖੁਸ਼ਕ ਨਹੀਂ ਕਹਿ ਸਕਦੇ ਵੀ ਜਿਵੇਂ ਪਸੀਨੇ ਵਾਲੀ ਬਰਫ਼ ਜਿਹੜੀ ਪੈ ਰਹੀ ਹੈ ਗਰਮੀ, ਤੇ ਇੱਥੇ ਬੜਾ ਸੋਹਣਾ ਮਾਹੌਲ ਹੈ। ਹਜੇ ਥੋੜ੍ਹੀ ਜਿਹੀ ਧੁੱਪ ਆ ਤੇ ਜਦੋਂ ਧੁੱਪ ਘਟ ਗਈ ਤੇ ਇੱਥੇ ਸ਼ਾਮ ਨੂੰ ਇੰਨਾ ਸ਼ਾਨਦਾਰ ਹੋ ਜਾਣਾ ਮਾਹੌਲ, ਤੁਸੀਂ ਸੋਚ ਨਹੀਂ ਸਕਦੇ। ਦੋਸਤੋ, ਜੇ ਗੋਬਿੰਦ ਸਾਗਰ ਝੀਲ ਦੀ ਗੱਲ ਕਰੀਏ, ਗੋਬਿੰਦ ਸਾਗਰ ਝੀਲ ਜਿਹੜੀ ਬਹੁਤ ਵੱਡੀ ਝੀਲ ਆ, ਜਿਹੜਾ 170 ਵਰਗ ਕਿਲੋਮੀਟਰ ਦੇ ਵਿੱਚ ਜਿਹੜੀ ਇਹ ਫੈਲੀ ਹੋਈ ਆ ਤੇ 90 ਕਿਲੋਮੀਟਰ ਜਿਹੜੀ ਇਹਦੀ ਲੰਬਾਈ ਆ ਤੇ ਨੀਲੇ ਪਾਣੀ ਦੀ ਜਿਹੜੀ ਬਹੁਤ ਸੋਹਣੀ ਝੀਲ ਆ ਤੇ 163 ਜਿਹੜੀ ਇਹ ਮੀਟਰ ਜਾਂ 535 ਫੁੱਟ ਡੂੰਘੀ ਆ। ਤੇ ਇਹ ਝੀਲ ਦਾ ਜਿਹੜਾ ਮਤਲਬ ਦੁਨੀਆ ਦੀਆਂ ਸਭ ਤੋਂ ਡੂੰਘੀਆਂ ਤੇ ਵੱਡੀਆਂ ਝੀਲਾਂ ਦੇ ਵਿੱਚੋਂ ਇੱਕ ਆ। ਤੇ ਆਹ ਦਿਨਾਂ ਦੇ ਵਿੱਚ ਮੌਸਮ ਜਿਹੜਾ ਬਾਰਿਸ਼ ਦੇ ਜੂਨ ਜੁਲਾਈ ਦੇ ਵਿੱਚ ਤਾਂ ਇਹ ਇੰਨੀ ਹਰਿਆਲੀ ਇੱਥੇ ਚਾਰ ਚੁਫੇਰੇ ਹੁੰਦੀ ਆ ਤੇ ਪਹਾੜ ਹਰੇ ਭਰੇ, ਮਤਲਬ ਆਹ ਦਿਨਾਂ ਦੇ ਵਿੱਚ ਇੱਥੇ ਸਭ ਤੋਂ ਸੋਹਣਾ ਮੌਸਮ ਹੁੰਦਾ। ਬੰਦੇ ਹਟਦੇ ਨਹੀਂ ਆਪਣੇ ਪੰਗੇ ਲੈਂਦੇ ਹੋਏ। ਬਹੁਤ ਕਸੂਤਾ ਰੋਡ ਆ। ਤਾਂ ਤੋਂ ਉੱਥੋਂ ਥੱਲੇ ਆਏ ਆ ਤੇ ਇੱਧਰੋਂ ਇੱਧਰ ਥੱਲੇ ਲਿਜਾਣ ਨੂੰ ਫਿਰਦੇ ਆ। ਉਹ ਉੱਥੇ ਵੇਖ ਲਓ ਕਿੱਧਰ ਰਾਹ ਵਾ। ਇੱਥੋਂ ਗੱਡੀ, ਮਾੜੀ ਗੱਡੀ ਕਿੱਥੋਂ ਚੜ੍ਹ ਆਊਗੀ? ਵੇਖੋ ਕਿੰਨੀ ਵਿੰਗੀ ਟੇਢੀ ਹੋ ਕੇ ਗੱਡੀ ਚੜ੍ਹਦੀ, ਮਾੜੀ ਗੱਡੀ ਜਾ ਹੀ ਨਹੀਂ ਸਕਦੀ। ਇਹ Nangal dam ਦੀ ਖੂਬਸੂਰਤੀ ਆ। ਮਤਲਬ ਪੰਜਾਬ ਦੇ ਵਿੱਚ ਬਹੁਤ ਇਹੋ ਜਿਹੀਆਂ ਥਾਵਾਂ ਨੇ ਪੰਜਾਬ ਦੇ ਨਾਲ ਨਾਲ ਜਿਹੜੀਆਂ ਘੁੰਮਣ ਵਾਲੀਆਂ ਨੇ। ਆਪਾਂ ਮੋਸਟਲੀ ਕਈ ਬੰਦੇ ਇੱਕ ਦੋ ਦਿਨ ਦਾ ਟੂਰ ਜਿਨ੍ਹਾਂ ਨੇ ਕਰਨਾ ਹੁੰਦਾ, ਕਾਹਲੀ ਕਰ ਜਾਂਦੇ, ਹਿਮਾਚਲ ਵੱਲ ਨੂੰ ਤੁਰ ਜਾਂਦੇ ਆ, ਕਿਉਂਕਿ ਵਾਟ ਰਸਤੇ ਦੇ ਵਿੱਚ ਟਾਈਮ ਲੱਗ ਜਾਂਦਾ। ਇੱਕ ਦੋ ਦਿਨ ਦੇ ਵਿੱਚ ਤੁਸੀਂ ਕੋਈ ਵਧੀਆ ਚੀਜ਼ ਦੇਖ ਨਹੀਂ ਸਕਦੇ। ਇਦੋਂ ਬਿਹਤਰ ਆ ਵੀ ਤੁਸੀਂ ਪੰਜਾਬ ਦੇ ਵਿੱਚ Nangal dam, ਰਣਜੀਤ ਸਾਗਰ ਡੈਮ ਜਾਂ ਇੱਦਾਂ ਦੀਆਂ ਥਾਵਾਂ 'ਤੇ ਤੁਸੀਂ ਆਓ, ਇੱਥੇ ਆਉਂਦੇ ਬੱਚੇ ਨਾਲ ਬੋਟਿੰਗ ਵਗੈਰਾ ਕਰੋ ਅਤੇ ਆਸੇ ਪਾਸੇ ਸੋਹਣੇ ਪਹਾੜ, ਅਤੇ ਇੱਥੇ ਤੁਸੀਂ ਆਪਦਾ ਇੱਕ ਦਿਨ ਦੇ ਵਿੱਚ ਪਿਕਨਿਕ ਵਗੈਰਾ ਤੁਸੀਂ ਵਧੀਆ ਮਨਾ ਕੇ ਜਾਂ ਆਪਦਾ ਕੈਂਪਿੰਗ ਵਗੈਰਾ ਕਰਨੀ ਹੋਵੇ ਤਾਂ ਇੱਕ ਦਿਨ ਦੇ ਵਿੱਚ ਬਹੁਤ ਵਧੀਆ ਤੁਸੀਂ ਆਪਦਾ ਇੰਜੋਏ ਕਰ ਸਕਦੇ ਹੋ। ਇੱਦਾਂ ਦੀ ਗੱਲਬਾਤ ਇੱਥੋਂ ਦੀ।
ਇੱਥੇ ਐਂ ਕਿਸ਼ਤੀ ਬੰਨ੍ਹ ਦਿੰਦੇ ਆ, ਜਦੋਂ ਇੱਥੇ ਸਵਾਰੀਆਂ ਪੂਰੀਆਂ ਹੁੰਦੀਆਂ ਤੇ ਨਾਲ ਇੱਧਰ ਇੰਜਣ ਲੱਗਿਆ ਹੋਇਆ, ਇੱਧਰ ਵੱਡਾ ਇੰਜਣ, ਉਹਦੇ ਵਿੱਚ ਛੋਟਾ, ਜਿਵੇਂ ਆਮ ਆਪਣੇ ਖੇਤਾਂ 'ਚ ਇੰਜਣ ਲੱਗੇ ਹੁੰਦੇ ਇੱਦਾਂ। ਭਈਆ, ਕਿੰਨੀ ਟਿਕਟ ਹੈ ਇਹਦੀ?
ਹਾਂਜੀ।
ਕਿੰਨੀ ਟਿਕਟ?
ਘੁੰਮਣਾ ਜੀ?
ਹਾਂਜੀ।
100 ਰੁਪਏ ਸਵਾਰੀ ਹੈ।
100 ਰੁਪਏ ਸਵਾਰੀ। ਕਿੱਥੋਂ ਤੱਕ ਗੇੜਾ ਨਿਕਲਦਾ?
ਸੈਂਟਰ ਤੱਕ ਜੀ।
ਸੈਂਟਰ।
ਘੁਮਾ ਕੇ ਨਾ ਰਾਊਂਡ।
ਅੱਛਾ, ਕਿੰਨੇ ਟਾਈਮ ਤੱਕ, ਕਿੰਨਾ ਹੁੰਦਾ?
10 ਰੁਪਏ ਲੈਂਦੇ ਆ।
ਨਹੀਂ ਨਹੀਂ, ਕਿੰਨੇ ਟਾਈਮ ਦਾ?
ਮਿੰਟ ਲੱਗ ਜਾਂਦੇ ਜੀ।
10-15 ਮਿੰਟ?
ਹਾਂਜੀ।
ਮਤਲਬ ਉਹ ਉੱਥੋਂ ਕਿੱਥੋਂ ਤੱਕ ਗੇੜਾ ਕਢਾ ਕੇ?
ਇਹ ਇੱਧਰ ਤੇ ਜਾਣਾ ਨਾ, ਸੈਂਟਰ ਸੈਂਟਰ ਹੈ।
ਅੱਛਾ, 100 ਰੁਪਏ ਪਰ ਸਵਾਰੀ।
ਹਾਂਜੀ।
ਠੀਕ ਹੈ। ਹਾਂਜੀ।
ਚਲੋ।
ਇਹ ਸਾਡੇ ਮੋਹਤਬਾਰ ਬੰਦੇ ਆ, ਹੁਣ ਗੱਲ ਕਰਨਗੇ। ਹੈਂ?
ਚਲੋ ਆਓ ਕਰ ਲਈ।
ਨਹੀਂ, ਮੈਂ ਨਹੀਂ ਗੱਲ ਕੀਤੀ, ਮੈਂ ਤਾਂ ਪੁੱਛਿਆ ਹੀ ਆ। ਉਹ 100 ਰੁਪਏ ਸਵਾਰੀ ਕਹਿੰਦੇ, ਬਾਕੀ ਤੁਸੀਂ ਪੁੱਛ ਲਓ।
ਠੀਕ ਆ, ਕੋਈ
ਸਵਾਰੀਆਂ 4 ਨੇ, ਰੁਪਿਆ 100 ਹੈ।
ਨਹੀਂ, 5 ਹੈ ਭਾਜੀ ਸਵਾਰੀਆਂ। ਇੱਕ ਦਫਾ।
ਭਾਜੀ, ਜੈ ਜੈ ਲਾ ਲਓ। ਤੇਲ ਤਾਂ ਪੀਟਰ ਇੰਜਣ ਆ ਇਹਦਾ, ਭੈਣ ਚੋ ਘੰਟੇ ਦਾ ਮਸਾਂ ਲੀਟਰ ਖਾਂਦਾ, ਸਾਨੂੰ ਇਹ ਤਾਂ ਪਤਾ।
ਛੱਡ ਦੇਣਾ ਭਾਜੀ।
ਹਾਂ।
ਉਹਨੇ ਕਿਹੜਾ ਮਿੰਟ ਛੱਡ ਦੇਣਾ, ਕਿਹੜਾ ਟਾਇਰ ਲਾਓ। ਯਾਰ, 1000 ਰੁਪਏ ਲੈਂਦੇ, ਉਧਰ ਛੱਡ ਆਉਂਦੇ ਹੁੰਦੇ, ਮੁੜ ਕੇ 2 ਘੰਟੇ ਬਾਅਦ ਲੈ ਜਾਂਦੇ। ਇਦਾਂ ਹੋ ਜਾਂਦਾ ਕਿ ਨਹੀਂ?
ਹੋ ਜਾਣਾ। ਇਹ ਕਿੰਨੀਆਂ ਕੁ ਸਵਾਰੀਆਂ ਆ ਜਾਂਦੀਆਂ ਡੇਲੀ? ਸਹੀ ਮਾੜਾ ਦੱਸ ਦੇ, ਵੈਸੇ ਗੱਲ ਕਰਦੇ ਵੀ ਕਿੰਨੇ ਕੁ ਘੁੰਮਣ ਵਾਲੇ ਕਸਟਮਰ ਕਿੰਨੇ ਕੁ ਆ ਜਾਂਦੇ ਆ?
ਘੱਟ ਵੱਧ ਚੱਲੇ ਰਹਿੰਦੇ ਆ, ਐਤਵਾਰ ਨੂੰ ਜ਼ਿਆਦਾ ਹੁੰਦੇ ਆ।
ਆਹ ਦਿਨਾਂ 'ਚ ਘੱਟ ਹੁੰਦੇ ਜਾਂ ਜ਼ਿਆਦਾ ਹੁੰਦੇ?
ਘੱਟ ਹੁੰਦੇ ਆ।
ਘੱਟ। ਕਿਸ਼ਤੀ ਦੇ ਵਿੱਚ ਲੱਗਿਆ ਹੋਇਆ ਜਿਹੜਾ ਪੀਟਰ ਇੰਜਣ ਹੈ, ਇਹ ਡਬਲ ਸਿਲੰਡਰ ਮੈਨੂੰ ਲੱਗਦਾ। ਤੁਸੀਂ ਆ ਮੋਸਟਲੀ, ਮੈਂ ਵੀ ਖੇਤੀ ਮਾੜੀ ਮੋਟੀ ਕਰਦੇ ਰਹੇ ਆ। ਤੇ ਇਹ ਇੰਜਣ ਜਿਹੜਾ ਆ ਸਾਹਮਣੇ ਸਲੈਂਸਰ ਆ, ਇਹਦੇ ਨਾਲ ਜਿਹੜੀ ਆਹ ਕਿਸ਼ਤੀ ਚੱਲਦੀ ਆ। ਪਿੱਛੇ ਇਹਦਾ ਆਹ ਸਟੇਅਰਿੰਗ ਹੈ, ਇਹਨੂੰ ਖੱਬੇ ਪਾਸੇ ਮੋੜਦੇ ਆ, ਸੱਜੇ ਪਾਸੇ ਮੋੜਦੇ ਆ, ਜਿੱਧਰ ਨੂੰ ਮੋੜਨਾ ਉਧਰ ਨੂੰ ਇਹ ਜਿਹੜਾ ਚੱਲਦਾ। ਸਾਹਮਣੇ ਮੇਰੇ ਦੋਸਤ ਖੜ੍ਹੇ ਆ, ਉਹਨਾਂ ਦੀ ਹਜੇ ਬਾਰਗੇਨਿੰਗ ਚੱਲ ਰਹੀ ਆ ਸਾਡੀ, ਕਿਉਂਕਿ ਉਹ ਭੇਤੀ ਬੰਦੇ ਆ। ਇਹ ਪੁਰਾਣੇ ਘੁਮੱਕੜ ਆ, ਇਹਨਾਂ ਨੂੰ ਪਤਾ ਵੀ ਕਿੰਨੇ 'ਚ ਘੁੰਮਦਾ। ਤੇ ਮੇਰੇ ਵਰਗਾ ਕਮਲਾ ਬੰਦਾ ਫਸ ਜੇ ਤਾਂ ਫਸ ਜੇ, ਇਹ ਨਹੀਂ ਫਸਣ ਦਿੰਦੇ। ਇਹ ਹੁਣ ਸਲਾਹ ਕਰ ਰਹੇ ਆ ਵੀ ਘੱਟ ਤੋਂ ਘੱਟ ਕਿਵੇਂ ਅਸੀਂ ਆਹ ਸੋਹਣੇ ਦਰਿਆ ਦੇ ਵਿੱਚ ਗੇੜਾ ਕੱਢੀਏ। ਉਹ ਜੀ ਕਿਸ਼ਤੀ ਸਾਡੀ ਚੇਂਜ ਕਰਤੀ ਬੋਈ ਨੇ। ਆ ਪਹਿਲਾਂ ਸਾਡੀ ਦੂਜੇ ਇੰਜਨ ਵਾਲੀ ਸੀ।
ਇੰਜਣ ਵਾਲੀ ਸੀ, ਹੁਣ ਸੈਲਫ ਵਾਲੀ ਹੋ ਗਈ।
ਹੁਣ ਮਹਿੰਦਰਾ ਦੇ ਇੰਜਣ ਆ। ਇਹ ਚ ਮਹਿੰਦਰਾ ਦੇ ਇੰਜਣ ਆ। ਆਹ ਪਿੱਛੇ ਮਹਿੰਦਰਾ ਦੇ ਮਾਲਕ ਬਹਿ ਗਿਆ ਹੈਂ।
ਮੁੰਡਾ 100 ਰੁਪਏ ਸਾਰੇ ਪੰਜ ਬੰਦਿਆਂ ਨੂੰ ਲੈ ਜਾ ਰਹੇ ਹੁਣ।
ਇਹ ਸਟਾਰਟ, ਸੈਲਫ ਸਟਾਰਟ ਹੈ। ਸੈਲਫ ਸਟਾਰਟ ਗੱਡੀ ਆ ਤੇ ਉਹਦੀ ਸਪੀਡ ਵੀ ਉਹਦੇ ਨਾਲੋਂ ਵੱਧ ਹੈ। ਤੇ ਹੁਣ ਗਾਂਹ ਟਾਪੂ ਸਾਨੂੰ ਇੱਕ ਅੱਧਾ ਘੁਮਾਊਗਾ ਤੇ ਵੇਖਦੇ ਆ।
ਠੀਕ ਹੈ, ਇਹਦੇ ਵਿੱਚ ਘੋੜੇ ਦੂਜੇ ਚ ਨਾ।
ਜੈਕਟ ਪਾਈ ਆ, ਜੈਕਟ ਪਾਈ ਆ, ਮੈਂ ਬਚ ਗਿਆ।
ਹਾਂਜੀ।
ਆ ਸਾਡਾ ਬੰਦਾ ਇੱਕ ਸਭ ਤੋਂ ਵੱਧ ਪਹਿਲਾਂ ਡਰ ਗਿਆ, ਇਹਨੇ ਪਹਿਲਾਂ ਜੈਕਟ ਪਾ ਲਈ।
ਡਰਿਆ ਨਹੀਂ ਭਾਜੀ, ਮੈਂ ਸੇਫ ਚੱਲ ਰਿਹਾ।
ਅੱਛਾ, ਸੇਫ ਚੱਲਣਾ, ਠੀਕ ਠੀਕ।
ਨਹਾ ਸਕਦੇ ਯਾਰ ਵਿੱਚ ਕਿ ਨਹੀਂ ਡੈਮ ਦੇ?
ਲੈ ਵੀ
ਨਾ ਨਹੀਂ ਸਕਦੇ ਉਹ ਕਿਆ ਤੁਸੀਂ ਇਹ ਰਾਜ ਖਾਧੀ ਪੀਤੀ ਉੱਪਰ ਜਾਣੀ ਕਿ
ਮਾਰੋ ਸੈਲਫ।
ਹੋਰ ਕਿਆ, ਇਹ ਮੁੰਡੇ ਬੜਾ ਬੰਕੀ ਹੈ।
ਆਪਣਾ ਹੁੰਦਾ।
ਉੱਥੋਂ ਡਰਾਈਵ ਜਿਹੜੀ ਗੱਡੀ ਹੋਣੀ ਹੈ ਪਿੱਛੋਂ ਬੈਠ ਕੇ।
ਉਹ ਛੱਡ ਦੇਗਾ ਦਿਲਾਂ ਦਾ ਮੇਰਾ ਜਾਨੀ।
ਨਾ ਨਾ ਡੈਗਣਾ, ਉਹ ਗਾਂ ਨਾ ਗਾਂ ਨਾ ਗਾਂ ਨਹੀਂ, ਗਾਂ ਨਹੀਂ ਗਗਨ ਪਾ।
ਓਏ ਉੱਪਰ ਕੁਛ ਨਹੀਂ, ਉਹ ਅੱਗੇ ਨਹੀਂ ਜਾਂਦੇ।
ਗਗਨ ਆ ਜਾ।
ਨਹੀਂ, ਆਪ ਉੱਤੇ ਨਹੀਂ ਜਾਂਦੇ, ਉੱਤੇ ਨਹੀਂ ਜਾਂਦੇ।
ਉਹ ਭਾਜੀ ਗੱਲ ਸੁਣ, ਉਹ ਕਹਿੰਦਾ ਖਾਦੀ ਪੀਤੀ ਆ, ਉੱਪਰ ਨਾ ਜਾਓ ਮੇਰੇ।
ਕਰ ਕਰਨਾ ਸਟਾਰਟ ਕਰ।
ਬੰਦਾ ਗਾਂ ਨਹੀਂ ਜਾਣ ਦਿੰਦੇ, ਥੋੜਾ ਅੱਗੇ ਚੱਲ ਗਏ ਅਸੀਂ।
ਤੂੰ ਦੱਸ ਸਾਰਿਆਂ ਦਾ ਇਹ ਸੌਂ
ਠੀਕ ਆ, ਉੱਪਰ ਨਹੀਂ ਜਾਂਦੇ ਭਾਜੀ, ਉੱਪਰ।
ਕੋਈ ਨੀ, ਕੋਈ ਨੀ, ਬੰਦ ਕਰਤਾ ਇਹ ਬਾਈ ਨੇ। ਬੰਦਾ ਸਾਡਾ ਥੋੜਾ ਜਿਹਾ ਅੱਗੇ ਚੱਲ ਗਿਆ ਇਹ।
ਗਹਿਰਾ ਬਹੁਤ ਜ਼ਿਆਦਾ, ਝਟਕਾ ਮਾੜਾ ਜਿਹਾ ਲੱਗਿਆ ਨਹੀਂ, ਪਾਣੀ ਵਿੱਚ ਪੈਰ ਨਹੀਂ ਗਏ।
ਉੱਪਰ ਨਾ ਚੜੋ। ਕਿਰੀਆਂ ਕਰੋ ਕਿਰੀਆਂ ਚੱਕ ਲੈ ਯਾਰ। ਇਹਨੇ ਪੈਸੇ ਥੋੜੇ ਵੱਧ ਲੈਣੇ, ਉੱਥੇ ਜਾ ਕੇ ਫਿਰ ਆਰਾਮ ਨਾਲ ਲੜਦੇ ਆ ਘੰਟਾ ਖੰਡ।
ਨਹੀਂ ਨਹੀਂ,
ਸ਼ਰਾਬ ਆਪਣੇ ਕੋਲੇ, ਸ਼ਰਾਬ ਆਪਣੇ ਕੋਲੇ, ਗੱਡੀ ਆਪਣੇ ਕੋਲੇ।
ਕੋਈ ਵੀ ਬੰਦਾ ਕਿਸ਼ਤੀ ਦੇ ਮੂਹਰਲੇ ਪਾਸੇ ਨੂੰ ਚੱਲ ਜੇ ਤੇ ਇਹ ਉਹਦੀ ਨਾਲ ਹੀ ਕਿਸ਼ਤੀ ਬੰਦ ਕਰ ਦਿੰਦੇ ਆ, ਹਨਾ। ਰੂਲ ਆ ਵੀ ਕੋਈ ਵੀ ਬੰਦਾ ਡਿੱਗ ਕੇ ਸੱਟ ਫੇਟ ਨਾ ਖਾ ਲੇ। ਸਪੀਡ ਇਹਦੀ ਤਕਰੀਬਨ 10 ਕੁ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲਦੀ ਆ ਇਹ। ਤੇ Nangal dam ਦਾ ਜਿਹੜਾ ਦੌਰਾ ਕੀਤਾ ਜਾ ਰਿਹਾ। ਅੱਛਾ, ਯਾਨੀ 50-60 ਬੰਦਿਆਂ ਵਾਸਤੇ ਜਿਹੜੀ ਜੈਨੂਅਨ ਇਹ ਕਿਸ਼ਤੀ ਆ, ਤੇ ਉਹਨੇ ਬੰਦਿਆਂ ਵਾਸਤੇ ਜਿਹੜੀ ਬਹੁਤ ਵਧੀਆ। 100 ਬੰਦਾ ਵੀ ਇਹਦੇ ਵਿੱਚ ਕਹਿੰਦਾ ਬੰਦੇ ਕਈ ਵਾਰੀ ਬਹਾ ਲਈਦਾ, ਪਰ ਇਹ ਹੈ ਵੀ ਓਵਰਲੋਡਡ ਕਿਸ਼ਤੀਆਂ ਜਦੋਂ ਹੁੰਦੀਆਂ ਨੇ, ਉਹਨਾਂ ਦੇ ਤੁਸੀਂ ਹਾਦਸੇ ਦੇਖੇ ਆ।
ਸਾਹਮਣੇ ਤੁਸੀਂ ਦੇਖ ਰਹੇ ਹੋ ਪਹਾੜ ਜਿਹੜੇ ਨਦੀ ਦੇ ਸਾਹਮਣੇ ਦਿਖ ਰਹੇ ਆ। ਸਾਹਮਣੇ ਸਾਡੀ ਜਿਹੜੀ ਕਾਰ ਫਾਰਚੂਨਰ ਉਹ ਉੱਥੇ ਖੜੀ ਆ ਕਿਸ਼ਤੀ ਦੇ ਬਿਲਕੁਲ ਸਾਹਮਣੇ। ਉਸ ਪਹਾੜਾਂ ਦੇ ਉੱਤੇ ਸਿੱਧੀ ਚੜ੍ਹਾਈ ਤੇ ਜਿਹੜੀ ਆਫ ਰੋਡਿੰਗ ਕਰਕੇ ਜਿਹੜੀ ਚੜਾਉਣੀ ਆ। ਇਹ ਫਾਰਚੂਨਰ ਹੈਗੇ 2012 ਮਾਡਲ ਤੇ ਕਾਰ ਬਿਲਕੁਲ ਵੀ ਜਿਹੜਾ ਇਹ ਲੋਡ ਨਹੀਂ ਮੰਨਦੀ। ਪੁਰਾਣੀਆਂ ਗੱਡੀਆਂ ਟੋਇਟਾ ਦੀਆਂ ਤੁਹਾਨੂੰ ਦਿਖਾਉਣੇ ਅੱਜ ਕਿਵੇਂ ਕਹਾਣੀ ਬਣਦੀ। ਇੱਥੇ ਜਿਹੜੀ ਕਿਸ਼ਤੀ ਆਪਣੀ ਰੁਕ ਜਾਣੀ ਆ ਇਦੋਂ ਤਾਂ ਫਿਰ ਤੁਸੀਂ ਵੇਖੋ ਵੀ ਪਹਾੜ ਇਹ ਕਿੱਥੇ ਕਹਾਣੀ ਗੱਲਬਾਤ ਆ, ਉੱਥੇ ਜਾ ਕੇ ਜਿਹੜੀ ਜਾ ਕੇ ਆਪਣੀ ਕਾਰ ਚੜ੍ਹਨੀ ਆ। ਆ ਮੁੜੇ ਮੁੰਡੇ ਘੁੰਮਿਆ ਜੀ, ਕਿਵੇਂ ਰਿਹਾ? ਵਧੀਆ ਰਿਹਾ ਟੂਰ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਆਇਆ ਨਜ਼ਾਰਾ? ਠੀਕ ਹੈ। ਹਾਂਜੀ ਤਲਵਿੰਦਰ ਭਾਜੀ, ਇੰਜੋਏ ਕੀਤਾ?
ਹਾਂਜੀ, ਬਹੁਤ ਜ਼ਿਆਦਾ।
ਤੁਸੀਂ ਤਾਂ ਬਾਹਲਾ ਮੂਹਰੇ ਰਹੇ ਹੋ ਤੁਸੀਂ, ਮੇਨ ਆ ਤੁਸੀਂ।
ਹਾਂਜੀ ਹਾਂਜੀ। ਨਾ ਜੀ ਨਾ, ਮੇਨ ਤਾਂ ਸਾਡੇ ਗਗਨ ਭਾਜੀ।
ਇਹਦੀ ਭੈਣ ਨੂੰ ਮੈਨੂੰ ਨੰਬਰ ਨਹੀਂ ਦੇਦਾ ਹੁਣ।
ਤੁਸੀਂ ਅੰਨਾ ਹੋ ਜਾਈਏ।
ਚੜ ਗਈ ਹੈ।
ਦਾਰੂ ਚੜ ਗਈ।
ਆਹ ਦੇਖੋ ਜੀ ਜੋੜ ਤੱਕ ਠੀਕ ਹੈ ਨਾ ਭਾਜੀ, ਫਿਰ ਤਾਂ ਬਹੁਤ ਵਧੀਆ ਕੰਮ।
ਹੋਟਲ ਸੀ ਰੌਕ ਦਾ ਜਿਹੜਾ ਖਾਸ ਵਿਊ ਪੁਆਇੰਟ ਹੈ ਇਹ। ਸਾਹਮਣੇ ਤੁਸੀਂ ਵੇਖੋ ਵੀ ਕਿੱਡੇ ਸੋਹਣੇ ਸੋਹਣੇ ਵਿਊ, ਮਤਲਬ ਕਿਸੇ ਆਈਲੈਂਡ ਤੇ ਜਿੱਦਾਂ ਖੜੇ ਹੁੰਦੇ ਇਦਾਂ ਮਹਿਸੂਸ ਤੁਹਾਨੂੰ ਹੁੰਦਾ। ਸਾਹਮਣੇ ਸਮੁੰਦਰ ਜਿੱਦਾਂ ਹੁੰਦਾ, ਐਂ ਦੀ ਗੱਲਬਾਤ ਆ।
ਬੜਾ ਫਰਕ ਹੈ ਜੀ, Location ਦਾ ਬੜਾ ਫਰਕ ਹੈ।
ਤੇ ਸਾਹਮਣੇ ਜਿਹੜਾ ਸੂਰਜ ਛਿਪ ਰਿਹਾ ਹਜੇ, ਮਤਲਬ ਧੁੱਪ ਪੂਰੀ ਹੈ, ਗੱਡੀ ਸਾਡੀ ਖੜੀ ਹੈ।
ਨਹੀਂ ਭਾਈ, ਜਿਹੜੀ ਸਿੰਗਲ ਵੈਲੀ ਆ ਉਹ ਤੋਂ ਵੀ ਘੈਂਟ ਹੈ ਭੈਣ ਚੋ।
ਲਓ ਸਰ,
ਫੋਟੋ ਖਿਚਾ ਲਈ।
ਵਿਊ ਚੈੱਕ ਕਰੋ ਤੁਸੀਂ, Nangal dam ਦਾ ਫੁੱਲ ਵਿਊ ਤੁਹਾਨੂੰ ਦਿਖਾਈਏ ਤਾਂ ਕਿਤੇ ਹਿਮਾਚਲ ਜਾਣ ਦੀ ਤੁਹਾਨੂੰ ਲੋੜ ਨਹੀਂ ਆ। ਹਿਮਾਚਲ ਦੀਆਂ ਵਾਦੀਆਂ ਨਾਲੋਂ ਕਿਤੇ ਘੱਟ ਨਹੀਂ ਗਾ ਇਹ। ਇੱਕ ਉਚਾਈ ਤੋਂ ਖੜ੍ਹ ਕੇ ਜਿਹੜਾ ਆਪਾਂ ਇੱਕ ਵਧੀਆ ਵਿਊ ਦਿਖਾ ਰਹੇ ਹਾਂ ਤੁਹਾਨੂੰ। ਥੱਲੇ ਗਰਾਊਂਡ ਦੇਖੋ, ਜਿਵੇਂ ਖਜਾਰ ਦੇ ਟਾਈਪ ਦੇ ਜਿਹੜੇ ਗਰਾਊਂਡ ਆ, ਤੇ ਨਾਲ ਜਿਹੜੀਆਂ ਝੀਲਾਂ, ਲੇਕ, ਤੇ ਇਦਾਂ ਅਸੀਂ ਇੱਕ ਉਚਾਈ ਤੋਂ ਕਾਫੀ ਜਿਹੜਾ ਵਿਊ ਸੋਹਣਾ ਜਿਹਾ ਲਿਆ। ਜੋ ਤੁਸੀਂ ਦੇਖੋ, ਨੋਟ ਕਰੋ ਵੀ ਇਹ ਇਦਾਂ ਦਾ ਵਿਊ ਕਿਤੇ ਮਿਲੂਗਾ ਤੁਹਾਨੂੰ। ਇਹ ਆਪਾਂ ਖੜੇ ਆ ਹੁਣ Nangal dam ਦੇ Raipur ਪਿੱਛੇ ਪਿੰਡ ਦੇ ਵਿੱਚ, ਤੇ ਆ ਇੱਕ ਕਾਫੀ ਉੱਚੀ ਜਿਹੀ ਜਗ੍ਹਾ ਸੀ, ਉੱਥੋਂ ਜਿਹੜੀ ਜਗ੍ਹਾ ਦੇ ਉੱਤੋਂ ਜਿਹੜਾ ਵਿਊ ਲੈ ਰਹੇ। ਸਾਹਮਣੇ ਤੁਸੀਂ ਨੋਟ ਕਰੋ ਵੀ ਸਾਹਮਣੇ ਤੁਹਾਨੂੰ ਕਿੱਦਾਂ ਦੇ ਜਿਹੜੇ ਵਿਊ ਆ ਰਹੇ ਆ, ਵੀ ਜਿਵੇਂ ਕੋਈ ਆਈਲੈਂਡ ਹੁੰਦਾ, ਇਦਾਂ ਦੀ ਗੱਲਬਾਤ ਆ। ਤੇ ਸਾਈਡਾਂ ਤੇ ਜਿਹੜਾ ਪੂਰਾ ਘਣਾ ਜੰਗਲ, ਸ਼ਾਂਤੀ ਬਿਲਕੁਲ। ਇੱਥੇ ਤੁਸੀਂ ਆ ਕੇ 2-4 ਦਿਨ ਆਪਦੀ ਕੈਂਪਿੰਗ ਵਗੈਰਾ ਜਿਹੜੀ ਵਧੀਆ ਵਧੀਆ ਕਰ ਸਕਦੇ ਹੋ।
ਮਾਨ ਰੱਖਿਆ ਆਪਾਂ।
ਹਾਏ ਓ ਰੱਬਾ,
ਪਰ ਪੈਸਾ ਨਹੀਂ ਕੋਈ ਦੇਣਾ ਫੁੱਟਬਾਲ ਨੂੰ।
ਆਹ ਵੇਖ ਲੈ ਵੀ ਆਹ ਜਿਵੇਂ ਗੋਆ ਦਾ ਵਿਊ ਹੁੰਦਾ ਉਵੇਂ ਆ, ਹਨਾ? ਕਿਆ ਬਾਤਾਂ ਹੈ। ਇਹ ਮਿਲਣੀ ਹੈ ਕਿਤੇ ਆ ਗੱਲ, ਆਹ ਚੀਜ਼ਾਂ ਮਿਲਣੀਆਂ ਕਿਤੇ? ਸਾਹਮਣੇ ਕੁਦਰਤ ਦੇ ਨਜ਼ਾਰੇ, ਵੱਡੇ ਵੱਡੇ ਪਹਾੜ ਹਰੇ ਬਾਈ ਨਾਲ ਲੱਦੇ ਹੋਏ, ਤੇ ਸਾਹਮਣੇ ਐਡਾ ਸੋਹਣਾ ਰੋਡ। ਨਹਿਰਾਂ ਦੇ ਜਿਹੜੀਆਂ ਸਾਈਡਾਂ ਦੇ ਉੱਪਰ ਜਿਹੜੇ ਬੈਠਣ ਵਾਸਤੇ ਵਧੀਆ ਰੈਸਟੋਰੈਂਟ ਹੋਟਲ ਬਣੇ ਹੋਏ ਨੇ। ਇੱਥੇ ਤੁਸੀਂ ਬੈਠ ਕੇ ਆਪਦਾ ਜਿਹੜਾ ਨਹਿਰ ਦੇ ਕਿਨਾਰੇ ਵਧੀਆ ਆਪਦਾ ਇੰਜੋਇਮੈਂਟ, ਰੋਟੀ ਪਾਣੀ ਖਾ ਸਕਦੇ ਹੋ ਜਾਂ ਕੋਈ ਪਾਰਟੀਆਂ ਵਗੈਰਾ ਕਰ ਸਕਦੇ ਹੋ। ਅਤੇ ਲੋਕੇਸ਼ਨ ਬਹੁਤ ਸੋਹਣੀ ਆ, ਸਾਈਡ 'ਤੇ ਜਿਹੜਾ ਪਾਣੀ ਦਾ ਸ਼ੋਰ ਤੁਹਾਨੂੰ ਬਹੁਤ ਵਧੀਆ ਲੱਗਦਾ। ਹੁਣ ਤੱਕ ਤੁਸੀਂ ਸਾਰੀ ਜਗ੍ਹਾ ਜਿਹੜੀ Nangal dam ਦੀ ਤੁਸੀਂ ਦੇਖ ਹੀ ਲਈ ਹੈ ਵੀ ਕਿੰਨੀ ਖੂਬਸੂਰਤ ਅਤੇ ਸੋਹਣੀ ਥਾਂ ਇਹ। ਮਤਲਬ ਕੁਦਰਤ ਦਾ ਜਿਹੜਾ ਸੁਮੇਲ ਆ, ਪਾਣੀ ਦਾ, ਪਹਾੜਾਂ ਦਾ, ਦਰਖਤਾਂ ਦਾ। ਅਤੇ ਇੱਥੇ ਤੁਸੀਂ ਸਾਈਡਾਂ ਦੇ ਉੱਤੇ ਜਿਹੜੀਆਂ ਜਗ੍ਹਾ ਜਗ੍ਹਾ ਬਣੇ ਹੋਏ ਢਾਬੇ ਨੇ, ਉੱਥੇ ਬੈਠ ਕੇ ਤੁਸੀਂ ਆਪਦਾ ਇੰਜੋਇਮੈਂਟ ਕਰ ਸਕਦੇ ਹੋ, ਹੈ ਨਾ। ਕੋਈ ਵੀ ਬੰਦਾ ਆਪਦਾ ਬੈਠ ਕੇ ਚਾਹ ਪਾਣੀ ਪੀਣਾ, ਕਿਸੇ ਨੇ ਪੈਗ ਲਾਉਣਾ ਜਾਂ ਕੁਛ ਵੀ ਆ, ਇਹ ਤੁਸੀਂ ਇੰਜੋਏ ਕਰ ਸਕਦੇ ਹੋ। ਸਾਹਮਣੇ ਜਿਹੜੇ ਦਰਖਤ ਨੇ ਤੁਹਾਨੂੰ ਇੱਥੇ ਪੰਜਾਬ ਦੇ ਵਿੱਚ ਵੀ ਜਿਹੜੇ ਕਟਹਲ ਵਗੈਰਾ ਦੇ ਦਰਖਤ ਤੁਹਾਨੂੰ ਮਿਲਣਗੇ, ਜਿਵੇਂ ਜਿਹੜੇ ਨਾਰਥ ਈਸਟ ਦੇ ਵਿੱਚ ਦਰਖਤ ਮਿਲਦੇ ਆ, ਇਹ ਇੱਥੇ ਮੌਜੂਦ ਆ। ਅਤੇ ਸਾਹਮਣੇ ਤੁਸੀਂ ਦੇਖੋਗੇ ਦੂਰ ਤੱਕ ਜਿਹੜਾ ਇਹ ਝੀਲ ਦਾ ਜਿਹੜਾ ਅਹਿਸਾਸ ਐਂ ਹੁੰਦਾ ਵੀ ਜਿਵੇਂ ਜਿਸ ਤਰ੍ਹਾਂ ਇੱਕ ਆਈਲੈਂਡ ਹੋਵੇ। ਅਤੇ ਕੁਦਰਤ ਦੀ ਗੋਦ ਦੇ ਵਿੱਚ ਇਹ ਸੋਹਣਾ ਨਮੂਨਾ। ਆਓ ਇੱਥੇ ਆਪਦਾ ਆਨੰਦ ਲਓ। ਬੈਂਬੂ, ਇੱਥੇ ਨਿੱਕੇ ਮੋਟੇ ਹੋਰ ਦਰਖਤ ਜਿਹੜੇ ਮਤਲਬ ਪਹਾੜਾਂ ਦੇ ਵਿੱਚ ਹੋਣ ਵਾਲੇ, ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮਿਲਣਗੀਆਂ। ਅਤੇ ਸਬਸਕ੍ਰਾਈਬ ਕਰਿਓ ਆਪਣੇ ਚੈਨਲ ਨੂੰ ਸਾਰੇ ਮੇਰੇ ਵੀਰ। ਇੱਥੇ ਆਪਾਂ ਖਤਮ ਕਰਦੇ ਹਾਂ। ਅਤੇ ਸ਼ੇਅਰ ਕਰਿਓ ਵੀਡੀਓ ਜੇ ਚੰਗੀ ਲੱਗੀ, ਅਤੇ ਦੋਸਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ ਅਤੇ ਕਮੈਂਟ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਕਿਹੜੇ ਕਿਹੜੇ ਵੀਰ ਮੇਰੇ ਉੱਥੇ ਜਾ ਕੇ ਆਏ ਆ, ਤੇ ਜਿਨ੍ਹਾਂ ਨੂੰ ਵਧੀਆ ਲੱਗੀ ਉਹ ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ ਤੇ ਕਮੈਂਟ ਕਰਿਓ, ਆਪਣੇ ਦੋਸਤਾਂ ਤੱਕ ਪਹੁੰਚਾਇਓ ਜਿਨ੍ਹਾਂ ਨੇ ਮਤਲਬ ਟਾਈਮ ਘੱਟ ਆ, ਜਿਨ੍ਹਾਂ ਕੋਲ ਇੱਕ ਅੱਧੇ ਦਿਨ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।